ਜਗਿਆ ਆ ਜਾਂਦਾ ਜੇ ਆ ਗਿਆ ਹੋ ਗਿਆ ਗੱਲੇ ਹੋਈ ਅਸੀਂ ਚੋਨਾ ਲਾਉਣ ਗਏ ਸੀ ਚੋਨਾ ਲਾਉਂਦੇ ਫਿਰ ਅਸੀਂ ਰੋਟੀ ਖਾਣ ਆਏ ਰੋਟੀ ਖਾਂਦੇ ਫਿਰ ਇੱਕ ਮੋਟਰਸਾਈਕਲ ਤੇ ਮੈਂ ਦੋ ਵੇਖੇ ਸੀ ਜਿਹੜੇ ਆਉਂਦੇ ਸੀ ਪਹਿਲਾਂ ਇੱਕ ਆਂਦਾ ਸੀ ਉਹ ਉਹ ਬਾਅਦ ਵਿੱਚ ਆਇਆ ਪਹਿਲਾਂ ਜਿਹੜਾ ਆਇਆ ਸੀ ਉਹ ਗਗਨਦੀਪ ਸੀ ਉਹਨੇ ਮੇਰੇ ਨਾਲ ਰੋਟੀ ਖਾਂਦੇ ਆ ਉਹਨੇ ਜ਼ਬਰਦਸਤੀ ਕੀਤੀ ਤੇ ਜਿਹੜਾ ਉਹਦਾ ਚਾਚਾ ਸੀ ਉਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਜਾਨ ਨੂੰ ਮਾਰਨ ਦੀ ਉਹਨੇ ਫਿਰ ਮਾਰਨ ਦੀ ਧਮਕੀ ਦੇ ਕਾਰਨ ਮੈਂ ਫਿਰ ਗਗਨ ਦੇਖਲੇ ਮੇਰੇ ਨਾਲ ਜ਼ਬਰਦਸਤੀ ਕੀਤੀ ਉਹ ਫਿਰ ਇੰਨੀ ਗੱਲ ਕਰਕੇ ਫਿਰ ਉਹ ਜ਼ਬਰਦਸਤੀ ਕਰਕੇ ਚਲੋ ਕਰਦ ਰਿਆ ਫਿਰ ਮੈਂ ਇੰਨੀ ਆਵਾਜ਼ ਉੱਚੀ ਆਵਾਜ਼ਾਂ ਮੱਕੜੀਆਂ ਇੰਨੀ ਜੀ ਬੋਲੀ ਫਿਰ ਮੇਰਾ ਪਰਿਵਾਰ ਚਾਚਾ ਜੀ ਉਹ ਨਹੀਂ ਲੱਗ ਗਏ ਉਹਨਾਂ ਨੇ ਫਿਰ ਮੈਨੂੰ ਉਹਨਾਂ ਨੇ ਦੇਖਿਆ ਉਹਨਾਂ ਨੇ ਬਚਾਇਆ ਉਹ ਫਿਰ ਉਹਨਾਂ ਦੇ ਹੱਥ ਵਿੱਚ ਗਗਨ ਦੀ ਭਾ ਗਿਆ ਸੀ ਗਗਨ ਦੀ ਫਿਰ ਛੁੱਟ ਕੇ ਭੱਜ ਗਿਆ ਸੀ ਹੁਣ ਕੀ ਮੰਗ ਕਰਦੇ ਹੋ ਹੁਣ ਅਸੀਂ ਵੀ ਉਹਦੇ 'ਚ ਫਰਚਾ ਕਰਨਾ ਚਾਹੁੰਦੇ ਆ ਉਹਨਾਂ ਨੇ ਤੁਹਾਡੇ ਨਾਲ ਕੋਈ ਜ਼ਬਰਦਸਤੀ ਲਾ ਕੀਤਾ ਹਾਂਜੀ ਹਾਂਜੀ ਕੀਤਾ ਸਰ ਇਹ ਮੰਗਤੀ ਹੈ ਅਭੀ ਇਨਸਾਫ ਦੀ ਮੰਗ ਹੈ ਮੰਗ ਇਨਸਾਫ ਦੀ ਪਰਚਾ ਕਰਾਉਣਾ ਚਾਹੁੰਦੇ ਆ ਜੀ ਨਾਂ ਆ ਤੁਹਾਡਾ ਕੀੜਾ ਪੈਦਾ ਭਾਜੀ ਮੇਰਾ ਨਾਂ ਸੋਨਣਾ ਸਿੰਘ ਹੈ ਪਿੰਡ ਛੋਟਾ ਵੱੱਤੇ ਵਾਲਿਆ ਕੀ ਮਾਮਲਾ ਆਇਆ ਸਰ ਨਾਂ ਮਾਮਲਾ ਆਇਆ ਸੀ ਕਿ ਕੁੜੀ ਦੀਆਂ ਆਵਾਜ਼ਾਂ ਸੁਣੀਆਂ ਅਸੀਂ ਲਾਗੇ ਕੰਮ ਕਰ ਰਹੇ ਸੀ ਤੇ ਅਸਾਨੂੰ ਸ਼ੱਕ ਹੋਇਆ ਕਿ ਇੱਥੇ ਕੋਈ ਹੋ ਰਿਹਾ ਵਾ ਸਾਡਾ ਕੰਮ ਕਰ ਰਹੇ ਸੀ ਅਸੀਂ ਟੋਨਾ ਲਾ ਰਹੇ ਸੀ ਜੀ ਕਿਹੜੇ ਪਿੰਡ ਪਿੰਡ ਚੱਕ ਡੁਗਰਾ ਨੇ ਅਚਲ ਕੀ ਹੋਇਆ ਕੀ ਗੱਲ ਹੋਈ ਸਾਰੀ ਪੂਰੀ ਗੱਲ ਕੀ ਹੈ ਤੁਸੀਂ ਤੇ ਸਾਰਾ ਸੀ ਫਿਰ ਕੁੜੀ ਦੀਆਂ ਆਵਾਜ਼ਾਂ ਸੁਣੀਆਂ ਤੇ ਸਾਰਾ ਹੀ દોੜ ਕੇ ਆਏ ਤੇ ਇੱਕ ਬੰਦਾ ਸਾਨੂੰ ਵੇਖ ਕੇ ਉਥੋਂ ਭੱਜ ਗਿਆ ਮੁੰਡੇ ਦਾ ਚਾਚਾ ਕੁਲਵਿੰਦਰ ਸਿੰਘ ਸਾਨੂੰ ਉਹ ਦਰਬਾਰਾ ਸਿੰਘ ਤੇ ਸਾਰਾ ਹੀ ਗਗਨਦੀਪ ਸਿੰਘ ਨੂੰ ਉਥੋਂ ਫੜ ਲਿਆ ਮੌਕੇ ਤੇ ਆਵੜਾ ਦੁਗੜੀ ਦੇ ਵਿੱਚ ਗਗਨਦੀਪ ਸਿੰਘ ਵੀ ਛੁੱਟ ਕੇ ਭੱਜ ਗਿਆ ਉਹ ਕਹਿਦਾ ਉਹਦੀਆਂ ਚਪਲਾਂ ਮੋਟਰਸਾਈਕਲ ਉੱਥੇ ਹੀ ਸਾਰ ਛੱਡ ਕੇ ਤੇ ਭੱਜਿਆ ਜੀ ਤੇ ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ ਵਾ ਮੌਕੇ ਦੇ ਵਿੱਚ ਸਾਡੇ ਤੋਂ ਛੁੱਟ ਕੇ ਭੱਜ ਗਏ ਆ ਜਦੋਂ ਹੀ ਦਰਖਾਸਤ ਦਿੱਤੀ ਕੋਈ ਨਹੀਂ ਸਾਰੇ ਅਸੀਂ ਤੇ ਰਖਾਸ਼ਾਂ ਦਿੱਤੀਆਂ ਬਹੁਤ ਕੁਝ ਹੋਇਆ ਸਾਡੀ ਗੱਲ ਨਹੀਂ ਸੁਣੀ ਗਈ ਤੇ ਹਾਂਜੀ ਕੋਈ ਜ਼ਬਰਦਸਤ ਨਾ ਕੀਤਾ ਕੁੜੀ ਨਾਲ ਕੇ ਹਾਂਜੀ ਹਾਂਜੀ ਕੁੜੀ ਨੇ ਬਹੁਤ ਚੀਕਾਂ ਮਾਰੀ ਸੀ ਜਾ ਕੇ ਵੇਖਿਆ ਫਿਰ ਅਸੀਂ ਕੱਪੜੇ ਪਵਾਏ ਸਾਰਾ ਕੁਝ ਕੀਤਾ ਤੇ ਆਪਾਂ ਗਗਨਦੀਪ ਸਿੰਘ ਨੂੰ ਫੜ ਲਿਆ ਉਹ ਫੌਜੀ ਸੀ ਉਹ ਜਾਣਦਾ ਹੀ ਸਾਰਾ ਕੁਝ ਉਹ ਸਾਡੇ ਨਾਲ ਠਿਕਾਨੇ ਮਾਰ ਕੇ ਨਿਕਲ ਗਿਆ ਉਹਦੇ ਕੱਪੜੇ ਵੀ ਲੱਗੇ ਹਾਂਜੀ ਉਹਦੇ ਚੱਪਲੇ ਮੋਟਰਸਾਈਕਲ ਉੱਥੇ ਉਹਦੀ ਪੀ ਸ਼ਰਟ ਪਾੜੀ ਉੱਥੇ ਰਹਿ ਰਹੀ ਉਹ ਕੀ ਮੰਗਤ ਕੋਣ ਅਸੀਂਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਸਾਡੀ ਗੁੱਡੀ ਨਾਲ ਧੱਕਾ ਹੋਇਆ ਵਾ ਹਾਂ ਜੀ ਜਿੰਸਾਬ ਨਹੀਂ ਮਿਲਦਾ ਤੇ ਦੇਖੀ ਕਰਦੇ ਅਸੀਂ ਇੱਥੇ ਧਰਨਾ ਲਾ ਕੇ ਬਹਿ ਜਾਵਾਂਗੇ ਸਾਨੂੰ ਨਹੀਂ ਇਨਸਾਫ ਮਿਲਦਾ ਤੇ ਤੁਹਾਨੂੰ 15 ਦਿਨ ਹੋ ਗਏ ਸਰ ਠੱਕੇ ਖਾਂਦੇ ਫਿਰਦੇ ਆ ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੀ ਸੁਣਾਈ ਨਹੀਂ ਹੋਈ ਲੱਗਦੀ ਹਾਂਜੀ ਕੀ ਨਾਮ ਤੁਹਾਡੇ ਹਾਂ ਧਰਨ ਜੀ ਕੀ ਲੱਗਦੀ ਹੈ ਤੁਹਾਡੀ ਇਹ ਮੇਰੀ ਬੇਟੀ ਹੈ ਕੀ ਗੱਲ ਹੋਈ ਸਰ ਇਹ ਮੇਰੀ ਬੇਟੀ ਹੈ ਜਿਹੜੀ ਚੋਨਾਂ ਲੈਣ ਗਈ ਸੀ ਤੇ ਉੱਥੇ ਰੋਟੀ ਖਾਣ ਆਈ ਇੱਥੇ ਦੋ ਜਣੇ ਗਏ ਨੇ ਤੇ ਇੱਕਰੇ ਭੱਜ ਗਿਆ ਹਾਂ ਉਹਦੇ ਮੈਨੂੰ ਨਾ ਆਇਆ ਕਿ ਨਾ ਆਇਆ ਉਹਦਾ ਇਹ ਉਹਦਾ ਚਾਚਾ ਹੀ ਇਹਦਾ ਨਾ ਕਿ ਉਹ ਤੇ ਭੱਜ ਗਿਆ ਜਗਾਵੇਂ ਸੀ ਉਹ ਮੌਕੇ ਦੇ ਉੱਥੇ ਹੀ ਉਹਨੇ ਉੱਥੇ ਜਾ ਕੇ ਨਾ ਮੌਕੇ ਦੇ ਫੜ ਲਿਆ ਐਨਾ ਫਿਰ ਵੇਖੀਏ ਜਰਿਆ ਨਾ ਗਿਆ ਨਾ ਤੇ ਨਾ ਆਪਣੀ ਧੀ ਭੈਣ ਹੋਇਆ ਤੇ ਪਿੰਡ ਦਾ ਹੋਵੇ ਤੇ ਇਤਰਾ ਨੇ ਧੱਕੇਸ਼ਾਈ ਕੀਤੀ ਨਾ ਕੀਤੀ ਫੇਰਾ ਮੁਕੀ ਕੋਥੋਂ ਨੇ ਨਾ ਮਾਰਿਆ ਫਿਰ ਉਹ ਛੁੱਟ ਕੇ ਭੱਜਿਆ ਨਹੀਂ ਸੱਤ ਫੜਿਆ ਗਿਆ ਨਾ ਤੇ ਤੇ ਸਾਨੂੰ ਕੋਈ ਨਾ ਕੋਈ ਮਸਲਾ ਹੱਲ ਹੋਣਾ ਚਾਹੀਦਾ ਇਹਨੂੰ ਬਹੁਤ ਜਾਰੀ ਜਿੱਥੇ ਸਜ਼ਾ ਮਿਲਦੀ ਇਹਨੂੰ ਦਿਵਾਉਣੀ ਚਾਹੀਦੀ ਸਜ਼ਾ ਇਹਨੂੰ ਇਹ ਕਾਡਿੰਗ ਕੋਈ ਗਲਤੀ ਕੀਤਾ ਨੇ ਹਾਂ ਗਲਤ ਕੰਮ ਬਹੁਤ ਕੀਤਾ ਜਿਹੜੇ ਮੌਕੇ ਉੱਤੇ ਚਲੇ ਜਾਂਦਾ ਸਤੋ ਜਰਾਂ ਨੇ ਗਿਆ ਨਾ ਕਪੜੇ-ਕੁਪੜੇ ਜਦੋਂ ਫਿਰ ਉਹਨਾਂ ਲਾਏ ਹਣ ਉਹਨੇ ਜਿਹੜਾ ਕੰਮ ਕਰਨਾ ਉਹ ਆਪਣਾ ਨੇ ਕੀਤਾ ਨੇ ਫਿਰ ਕਰਕੇ ਕੰਮ ਤੇ ਫਿਰ ਉਹ ਭੱਜ ਗਿਆ ਹੋਰ ਕੀ ਮੰਗ ਕਰਦੇ ਹੁਣ ਇਹ ਮਨ ਕਰ ਲੈ ਵੀ ਸਾਡੇ ਨਾਲ ਸਾਥ ਮਿਲਣਾ ਚਾਹੀਦਾ ਹੈ ਤੇ ਸਾਨੂੰ ਇਹ ਤੇ ਕੋਈ ਤਰਵਾਨੀ ਹੋਣੀ ਚਾਹੀਦੀ ਜ਼ਰੂਰੀ ਹੋਣੀ ਚਾਹੀਦੀ ਪਰ ਜਾਂ ਹੋਣਾ ਚਾਹੀਦਾ ਅਸੀਂ ਬਹੁਤ ਔਖੇ ਕਈ ਦਿਨ ਹਾ ਦੀ ਸੁਣਾਈ ਨਹੀਂ ਹੋਈ ਅੱਥੇ ਇਹ ਚਾ ਲੱਗਦਾ ਜਿਸਕੋਰ ਦਾ ਮਾਮਲਾ ਆ ਤੁਹਾਡੇ ਕੋਲ ਛੋਟੇ ਫੱਤੇ ਵਾਲ ਦਾ ਕੁੜੀ ਨੂੰ ਜ਼ਬਰਦਸਤ ਕਰਨ ਦਾ ਕੀ ਮਾਮਲਾ ਸਰ ਉਹ ਸਾਡੇ ਪ੍ਰਕਾਸ਼ ਮਿਲੀ ਆ ਉਹਨਾਂ ਸਾਡੇ ਨਾਲ ਸੱਲ ਜਿਹੜੇ ਆ ਉਹ ਸਾਡੇ ਉਹ ਉਹ ਕਰਦੇ ਆ ਜੋ ਘਰ ਵੀ ਚਲਦੀ ਜਾਂਦੀ ਆ ਉਹਨਾਂ ਕੋਈ ਵੀ ਅੰਦਰ ਦੀ ਕੁੜੀ ਕੋਈ ਨਹੀਂ ਨਹੀਂ ਤਕਰੀ ਨਹੀਂ ਆਈ ਜਦੋਂ ਇਹ ਘਰ ਵਿੱਚ ਚੱਲਦੀ ਆ